ਲਓ ਜੀ, ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਨਾਲ ਜੁੜੀ ਹੈ। ਦੇਖੋ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇਹ ਵੱਡਾ ਦਾਅਵਾ ਕੀਤਾ ਹੈ ਵੀ ਇਸ ਮਈ ਮਹੀਨੇ ਦੀ ਇਕੱਤੀ ਤਰੀਕ ਤੱਕ, ਮਤਲਬ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ, ਪੰਜਾਬ ਚੋਂ ਨਸ਼ਾ ਖਤਮ ਕਰ ਦੇਣਾ, ਪੰਜਾਬ ਚੋਂ ਨਸ਼ੇ ਦਾ ਪੂਰੀ ਤਰ੍ਹਾਂ ਸਫਾਇਆ ਕਰਕੇ ਬਿਲਕੁਲ ਨਸ਼ੇ ਦਾ ਨਾਮੋ ਨਿਸ਼ਾਨ ਅਸੀਂ ਇਸੇ ਮਹੀਨੇ ਦੀ ਇਕੱਤੀ ਤਰੀਕ ਤੱਕ ਖਤਮ ਕਰ ਦੇਣਾ। ਹੁਣ ਤੁਸੀਂ ਦੱਸਿਓ ਆਪਣਾ ਕਮੈਂਟ ਲਿਖ ਕੇ, ਕੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਇਹ ਦਾਅਵਾ ਠੀਕ ਹੈ? ਕੀ ਸੱਚਮੁੱਚ ਇਕੱਤੀ ਮਈ ਤੱਕ ਪੰਜਾਬ ਬਿਲਕੁਲ ਚਿੱਟੇ ਦੇ ਤੇ ਦੂਜੇ ਨਸ਼ਿਆਂ ਤੋਂ ਮੁਕਤ ਹੋ ਜਾਏਗਾ? ਤੁਸੀਂ ਕੀ ਕਹੋਗੇ? ਕਮੈਂਟ ਲਿਖਿਓ, ਵਿਚਾਰ ਲਿਖਿਓ। ਹੁਣ ਪੰਜਾਬ ਪੁਲਿਸ ਨੇ ਅੱਜ ਕਾਰਵਾਈ ਕੀਤੀ ਹੈ ਤੇ ਅੱਜ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਪੁਲਿਸ ਨੇ ਅੱਜ ਨਸ਼ਾ ਤਸਕਰਾਂ ਦੇ ਘਰ ਢਾਏ ਨੇ, ਜਿਨ੍ਹਾਂ ਦੇ ਵਿੱਚ ਧਮੋਟ ਪਿੰਡ ਦੇ ਕਈ ਨਸ਼ਾ ਤਸਕਰ ਸ਼ਾਮਲ ਨੇ। ਔਰ ਇੱਕ ਲੇਡੀ ਪੁਲਿਸ ਅਫਸਰ ਇਹ ਗੱਲ ਦਾ ਵੱਡਾ ਦਾਅਵਾ ਕਰ ਰਹੀ ਹੈ। ਤੁਹਾਨੂੰ ਮੈਂ ਥੋੜੀ ਜੀ ਵੀਡੀਓ ਵੀ ਉਹਦੀ ਕਲਿੱਪ ਦਿਖਾਉਣਾ। ਪੁਲਿਸ ਅਫਸਰ ਕਹਿ ਰਹੀ ਹੈ ਕਿ ਇੱਕ ਥਾਰ ਵਾਲੀ ਲੇਡੀ ਗਰਲ ਜਿਹੜੀ ਥਾਰ ਤੇ ਨਸ਼ਾ ਵੇਚਣ ਜਾਂਦੀ ਸੀ ਤੇ ਪੁਲਿਸ ਨੇ ਫੜੀ ਸੀ, ਤੇ ਉਹਦਾ ਘਰ ਵੀ ਵਿੱਚੇ ਹੀ ਢਾਇਆ ਜਾ ਰਿਹਾ ਹੈ। ਆ ਤੁਸੀਂ ਪਹਿਲਾਂ ਸੁਣ ਲਓ ਜਿਹੜੀ ਪੁਲਿਸ ਅਫਸਰ ਹੈ, ਲੇਡੀ ਪੁਲਿਸ ਅਫਸਰ, ਉਹ ਕੀ ਬੋਲ ਰਹੀ ਹੈ। ਉਸ ਤੋਂ ਬਾਅਦ ਪੂਰੀ ਜਾਣਕਾਰੀ ਤੇ ਆਪਾਂ ਅੱਗੇ ਗੱਲ ਕਰਦੇ ਹਾਂ ਤੇ ਬਾਕੀ ਵੀ ਖਬਰਾਂ ਤੇ ਗੱਲ ਕਰਾਂਗੇ।
ਇੱਕ ਬੜੀ ਇਨਫੇਮਸ, ਮੈਂ ਕਹੂੰਗੀ, ਇੱਕ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ। ਉਹ ਇੱਥੋਂ ਥਾਰ, ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ।
ਹੁਣ ਤੁਸੀਂ ਸੁਣਿਆ ਕਿ ਇਹ ਲੇਡੀ ਪੁਲਿਸ ਅਫਸਰ ਕਹਿ ਰਹੀ ਆ ਕਿ ਇੱਕ ਜਿਹੜੀ ਥਾਰ ਵਾਲੀ ਲੇਡੀ ਗਰਲ ਦੇ ਨਾਂ ਨਾਲ ਮਸ਼ਹੂਰ ਸੀ ਔਰਤ, ਜਿਹਦਾ ਨਾਮ ਹੀ ਉਹ ਦੱਸ ਰਹੀ ਹੈ, ਸ਼ਾਇਦ ਉਹਦਾ ਨਾਂ ਜਸਵਿੰਦਰ ਕੌਰ ਦੱਸਿਆ ਜਾ ਰਿਹਾ, ਤਾਂ ਉਹ ਜਿਹੜੀ ਔਰਤ ਹੈ ਉਹਦਾ ਵੀ ਘਰ ਢਾਇਆ ਗਿਆ ਅੱਜ ਬਲਡੋਜ਼ਰ ਲਿਆ ਕੇ ਪੰਜਾਬ ਪੁਲਿਸ ਵੱਲੋਂ। ਇਹ ਦਾਅਵਾ ਇਹ ਲੇਡੀ ਪੁਲਿਸ ਅਫਸਰ ਕਰ ਰਹੀ ਹੈ। ਪਰ ਇੱਥੇ ਇੱਕ ਸਵਾਲ ਬਹੁਤ ਵੱਡਾ ਖੜ ਗਿਆ। ਪੰਜਾਬ ਦੇ ਵਿੱਚ ਇੱਕ ਪਿਛਲੇ ਦਿਨੀ ਵੱਡੀ ਚਰਚਾ ਰਹੀ ਆ, ਜਿਹੜੀ ਲੇਡੀ ਪੁਲਿਸ ਵਾਲੀ ਬਠਿੰਡਾ ਤੋਂ ਫੜੀ ਗਈ ਆ ਚਿੱਟੇ ਸਮੇਤ, ਅਮਨਦੀਪ ਕੌਰ। ਜਦੋਂ ਉਹ ਫੜੀ ਗਈ ਆ, ਵੱਡੀ ਗਿਣਤੀ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਸਵਾਲ ਉੱਠਿਆ ਕਿ ਕੀ ਹੁਣ ਪੰਜਾਬ ਪੁਲਿਸ ਇਹਦਾ ਵੀ ਘਰ ਢਾਏਗੀ? ਪਰ ਉਹਦਾ ਘਰ ਨਹੀਂ ਢਾਇਆ ਗਿਆ, ਉਹਦੇ ਘਰ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਫਿਰ ਸਵਾਲ ਇਹ ਉੱਭਰੇਗਾ ਕਿ ਇਸ ਲੇਡੀ ਦਾ ਘਰ ਤਾਂ ਢਾਤਾ, ਇਹ ਵੀ ਥਾਰ ਤੇ ਚਿੱਟਾ ਵੇਚਣ ਜਾਂਦੀ ਸੀ, ਤੇ ਉਹ ਜਿਹੜੀ ਬਠਿੰਡੇ ਤੋਂ ਪੰਜਾਬ ਪੁਲਿਸ ਨੇ ਫੜੀ ਹੈ ਲੇਡੀ ਮਹਿਲਾ ਪੁਲਿਸ ਦੀ ਕਾਂਸਟੇਬਲ, ਉਹਨੂੰ ਵੀ ਪੁਲਿਸ ਨੇ ਇਹ ਦਿਖਾਇਆ ਵੀ ਅਸੀਂ ਥਾਰ ਤੇ ਨਸ਼ਾ ਲੈ ਕੇ ਜਾਂਦੀ ਫੜੀ ਹੈ, ਤੇ ਫਿਰ ਉਹਦੇ ਉੱਪਰ ਉਹਦੇ ਘਰ ਤੇ ਕਾਰਵਾਈ ਹੋਊਗੀ ਕਿ ਨਹੀਂ ਹੋਊਗੀ, ਜਿਵੇਂ ਕਿ ਲੋਕ ਪੁੱਛਦੇ ਰਹੇ ਨੇ, ਇਹ ਵੀ ਪੰਜਾਬ ਪੁਲਿਸ ਨੂੰ ਜ਼ਰੂਰ ਦੱਸਣਾ ਚਾਹੀਦਾ। ਵੈਸੇ ਸਵਾਲ ਉਹਦੇ ਨਾਲ ਜੁੜਿਆ ਇੱਕ ਹੋਰ ਵੀ ਹੈ।
ਲੋਕ ਕਹਿੰਦੇ ਪੁਲਿਸ ਨੇ ਉਹਦਾ ਰਿਮਾਂਡ ਲੈ ਲੈ ਕੇ ਤਿੰਨ ਵਾਰ ਉਹ ਤੋਂ ਪੁੱਛਗਿੱਛ ਕੀਤੀ ਪੰਜ ਦਿਨ, ਪਰ ਉਹਨੇ ਦੱਸਿਆ ਕੀ ਕੀ ਹੈ ਇਹ ਨਾ ਮੀਡੀਆ 'ਚ ਅੱਜ ਤੱਕ ਪੁਲਿਸ ਨੇ ਦੱਸਿਆ, ਨਾ ਕਿਤੇ ਹੋਰ ਨਸ਼ਰ ਕੀਤਾ। ਉਹ ਸਾਰਾ ਕੁਝ ਅੰਦਰ ਖਾਤੇ ਹੀ ਰੱਖ ਲਿਆ। ਬਾਕੀ ਜਦੋਂ ਵੀ ਕੋਈ ਨਸ਼ਾ ਤਸਕਰ ਜਾਂ ਗੈਂਗਸਟਰ ਜਾਂ ਕਿਸੇ ਵੀ ਕੇਸ 'ਚ ਪੁਲਿਸ ਕੁਝ ਰਿਮਾਂਡ ਲੈ ਕੇ ਪੁੱਛਗਿੱਛ ਕਰਦੀ ਹੈ ਤਾਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸਾਂ ਕਰ ਕਰਕੇ ਪੁਲਿਸ ਜਾਣਕਾਰੀਆਂ ਦਿੰਦੀ ਹੈ। ਪਰ ਜਿਹੜੀ ਇਹ ਥਾਰ ਵਾਲੀ ਬੀਬੀ ਬਠਿੰਡਾ ਤੋਂ ਫੜੀ ਸੀ ਪੁਲਿਸ ਵਾਲੀ, ਇਹਦੇ ਕੇਸ 'ਚ ਪੁਲਿਸ ਨੇ ਕੁਝ ਨਹੀਂ ਦੱਸਿਆ, ਉਹ ਸਾਰਾ ਕੁਝ ਅੰਦਰ ਰੱਖਿਆ ਹੋਇਆ। ਦੂਜੇ ਪਾਸੇ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਸਾਹਿਬ ਤੋਂ। ਅੰਮ੍ਰਿਤਸਰ ਪੁਲਿਸ ਨੇ ਇਹ ਦਾਅਵਾ ਕੀਤਾ ਕਿ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਨਸ਼ਿਆਂ ਦਾ ਕਾਰੋਬਾਰ ਕਰਨ ਵਾਲੇ ਇੱਕ ਗਰੁੱਪ ਦੇ ਕੋਲੋਂ, ਇੱਕ ਗਰੋਹ ਦੇ ਕੋਲੋਂ ਪੰਜ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਤੇ ਨਾਲ ਹੀ ਨੋਟ ਗਿਣਨ ਵਾਲੀ ਇੱਕ ਮਸ਼ੀਨ ਵੀ ਫੜੀ ਹੈ। ਹੁਣ ਜਿਹੜਾ ਉਹਦਾ ਸਰਗਨਾ ਸੀਗਾ ਜੋਧਬੀਰ ਸਿੰਘ, ਪੁਲਿਸ ਨੇ ਕਿਹਾ ਵੀ ਉਹ ਫਰਾਰ ਹੋ ਚੁੱਕਾ ਹੈ, ਪਰ ਨਸ਼ਾ ਫੜ ਲਿਆ, ਨਾਲ ਨੋਟ ਗਿਣਨ ਵਾਲੀ ਮਸ਼ੀਨ ਫੜ ਲਈ। ਹੁਣ ਸਵਾਲ ਇੱਥੇ ਵੀ ਨੇ ਕਿ ਉਹ ਕਿਉਂ ਨਹੀਂ ਫੜੇ ਜਾ ਸਕੇ ਜਿਹੜੇ ਇਹ ਸਾਰਾ ਕੰਮ ਕਰ ਰਹੇ ਸੀ। ਬੀਤੇ ਕੱਲ ਵੀ ਜਿਹੜੀ ਅੰਮ੍ਰਿਤਸਰ ਪੁਲਿਸ ਹੈ ਉਹਨੇ ਇੱਕ ਘਰ ਦੇ ਵਿੱਚ ਛਾਪਾ ਮਾਰ ਕੇ ਸਰਹੱਦ ਦੇ ਉੱਪਰ ਤੇ ਇੱਕ ਔਰਤ ਨੂੰ ਚਾਰ ਕਿਲੋ ਨਸ਼ੇ ਸਮੇਤ ਫੜਨ ਦਾ ਦਾਅਵਾ ਕੀਤਾ ਸੀ, ਜਿਹਦਾ ਸਰਹੱਦ ਦੇ ਕੋਲੇ ਹੀ ਘਰ ਹੈ। ਲੰਬੇ ਟਾਈਮ ਤੋਂ ਦੱਸਿਆ ਜਾ ਰਿਹਾ ਕਿ ਉਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਤਾਂ ਦੂਜੇ ਪਾਸੇ ਲੁਧਿਆਣਾ ਤੋਂ ਇੱਕ ਖਬਰ ਆ ਰਹੀ ਹੈ। ਲੁਧਿਆਣਾ ਦੇ ਵਿੱਚ ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਗੈਂਗਸਟਰ ਲੰਡਾ ਹੈ ਉਹਦੇ ਸਾਥੀ ਦਾ ਇੱਕ ਦਾ ਐਨਕਾਊਂਟਰ ਕੀਤਾ ਪੁਲਿਸ ਨੇ ਔਰ ਉਹਦੇ ਕੋਲੋਂ ਕਾਫੀ ਹਥਿਆਰ ਬਰਾਮਦ ਕੀਤੇ ਆ ਪੰਜਾਬ ਪੁਲਿਸ ਨੇ ਅੱਜ। ਇਹ ਦਾਅਵਾ ਲੁਧਿਆਣਾ ਪੁਲਿਸ ਕਰ ਰਹੀ ਹੈ। ਲੁਧਿਆਣਾ ਪੁਲਿਸ ਦੇ ਸੀਪੀ ਜਿਹੜੇ ਸਵਪਨ ਸ਼ਰਮਾ, ਉਹਨਾਂ ਦਾ ਵੀ ਅੱਜ ਇਹਦੇ ਉੱਪਰ ਬਿਆਨ ਆਇਆ। ਹੁਣ ਜੋ ਕੁਛ ਇਹ ਹੋ ਰਿਹਾ ਇਹਦੇ ਤੇ ਤੁਸੀਂ ਆਪਣਾ ਵਿਚਾਰ ਲਿਖਿਓ ਕਿ ਸੱਚਮੁੱਚ ਆਉਣ ਵਾਲੇ ਦਿਨਾਂ 'ਚ ਪੰਜਾਬ ਦਾ ਮਾਹੌਲ ਸੁਧਰ ਜਾਏਗਾ, ਨਸ਼ਿਆਂ ਤੋਂ, ਗੁੰਡਾਗਰਦੀ ਤੋਂ, ਗੈਂਗਸਟਰ ਪੁਣੇ ਤੋਂ, ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ। ਹੁਣ ਜਿਹੜੀ ਚੌਥੀ ਵੱਡੀ ਖਬਰ ਹੈ ਉਹ ਇਹ ਆ ਰਹੀ ਹੈ ਕਿ ਬਠਿੰਡਾ ਦੇ ਪਿੰਡ ਗਿੱਦੜ ਦੇ ਵਿੱਚ ਅੱਜ ਫਿਰ ਆਮ ਆਦਮੀ ਪਾਰਟੀ ਦਾ ਐਮਐਲਏ ਉੱਥੇ ਲੋਕਾਂ ਨੇ ਘੇਰਿਆ, ਤਿੱਖੇ ਸਵਾਲ ਕੀਤੇ ਨੇ। ਬੀਤੇ ਕੱਲ ਵੀ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਮਾਸਟਰ ਜਗਸੀਰ ਹੈ ਉਹਨੂੰ ਲੋਕਾਂ ਨੇ ਘੇਰਿਆ, ਬੜੀ ਤਿੱਖੀ ਬਹਿਸ ਹੋਈ ਲੋਕਾਂ ਦੇ ਨਾਲ ਐਮਐਲਏ ਦੀ। ਅੱਜ ਫੇਰ ਉਸੇ ਤਰ੍ਹਾਂ ਬੜੇ ਵੱਡੇ ਸਵਾਲ ਲੋਕਾਂ ਨੇ ਕੀਤੇ। ਦੇਸੀ ਜੇ ਬਾਬੇ ਜਿਹੜੇ ਵੇਖਣ ਨੂੰ ਲੱਗਦੇ ਨੇ, ਉਹਨਾਂ ਨੇ ਸਿੱਖਿਆ ਕ੍ਰਾਂਤੀ ਕੀ ਹੁੰਦੀ ਹੈ ਤੇ ਤੁਸੀਂ ਕਰ ਕੀ ਰਹੇ ਹੋ, ਇਹਦੇ ਉੱਪਰ ਐਮਐਲਏ ਨੂੰ ਤਰੇਲੀਆਂ ਲਿਆ ਦਿੱਤੀਆਂ।
ਜਦੋਂ ਐਮਐਲਏ ਨੂੰ ਇੰਜ ਲੱਗਦਾ ਸੀ ਕਿ ਇਹ ਤਾਂ ਕਿਸਾਨੀ ਮੁੱਦਿਆਂ ਤੇ ਮਾੜੀ ਮੋਟੀ ਗੱਲ ਕਰਨਗੇ, ਅਸੀਂ ਜਿਵੇਂ ਇੱਕ ਸਵਾਲ ਘੜਿਆ ਹੋਇਆ ਜਵਾਬ ਵੀ ਇਹ ਤਾਂ ਕੇਂਦਰ ਨਾਲ ਸੰਬੰਧਿਤ ਮਾਮਲਾ, ਸਾਡੇ ਨਾਲ ਤਾਂ ਖੇਤੀ ਸੰਬੰਧਿਤ ਹੀ ਹੈ ਨਹੀਂ ਪੰਜਾਬ ਸਰਕਾਰ ਨਾਲ, ਤੇ ਚਲੇ ਜਾਂਗੇ। ਪਰ ਉੱਥੇ ਕਿਸਾਨ ਕਹਿੰਦੇ ਵੀ ਸਾਨੂੰ ਐਂ ਦੱਸੋ, ਤੁਸੀਂ ਮਾਸਟਰ ਰਹੇ ਹੋ ਤੇ ਸਕੂਲਾਂ 'ਚ ਮਾਸਟਰ ਨਹੀਂ, ਸਕੂਲਾਂ 'ਚ ਪ੍ਰਿੰਸੀਪਲ ਨਹੀਂ, ਸਕੂਲਾਂ 'ਚ ਪੜ੍ਹਾਈ ਦਾ ਪ੍ਰਬੰਧ ਨਹੀਂ, ਤੇ ਕੱਲੀਆਂ ਕੰਧਾਂ ਰੰਗ ਕਰਕੇ, ਕੱਲੇ ਬਾਥਰੂਮਾਂ ਨੂੰ ਨਵੇਂ ਰੰਗ ਕਰਕੇ ਤੁਸੀਂ ਸਿੱਖਿਆ ਕ੍ਰਾਂਤੀ ਕਿਵੇਂ ਕਹਿ ਰਹੇ ਹੋ ਵੀ ਆ ਗਈ ਹੈ? ਜੇਕਰ ਪੜ੍ਹਾਈ ਦੀ ਕ੍ਰਾਂਤੀ, ਸਿੱਖਿਆ ਦੀ ਕ੍ਰਾਂਤੀ ਲਿਆਉਣੀ ਹੈ ਤਾਂ ਫਿਰ ਕੱਲੇ ਰੰਗ ਕਰਕੇ ਤੇ ਕੰਧਾਂ ਕਰਕੇ ਨਹੀਂ ਆਉਣੀ। ਇਹ ਕਿਸਾਨਾਂ ਨੇ ਮੂੰਹ ਤੇ ਐਮਐਲਏ ਨੂੰ ਕਿਹਾ। ਐਮਐਲਏ ਚੁੱਪ ਕਰਕੇ ਸੁਣਦਾ ਰਿਹਾ। ਵਿੱਚੋਂ ਵਿੱਚੋਂ ਐਮਐਲਏ ਨੇ ਕੁਝ ਗੱਲਾਂ ਕੀਤੀਆਂ, ਪਰ ਕੋਈ ਪੁਖਤਾ ਜਵਾਬ ਐਮਐਲਏ ਸਾਹਿਬ ਨੂੰ ਆਇਆ ਨਹੀਂ। ਪਿਛਲੇ ਦਿਨੀ ਗੁਰੂ ਹਰਸਹਾਏ ਹਲਕੇ ਦਾ ਐਮਐਲਏ ਫੌਜਾ ਸਿੰਘ ਸਰਾਰੀ ਹੈ, ਉਹਨਾਂ ਨੂੰ ਕਿਸਾਨਾਂ ਨੇ ਘੇਰਿਆ ਮਹਿਮਾ ਪਿੰਡ 'ਚ ਔਰ ਉਹਨਾਂ ਨੇ ਕਿਹਾ, ਉਹਨੂੰ ਵੀ ਐ ਸੀ ਕਿ ਕਿਸਾਨੀ ਬਾਰੇ ਗੱਲ ਕਰਨਗੇ, ਉੱਥੇ ਵੀ ਕਿਸਾਨਾਂ ਨੇ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈ ਵੀ ਤੁਸੀਂ ਜਿਹੜੀ ਆ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ ਇਹਦੇ ਤੇ ਕਿਉਂ ਨਹੀਂ ਬੋਲਦੇ? ਤਾਂ ਉਹ ਵਿਚਾਰਾ ਵੀ ਕਹਿਣ ਲੱਗ ਪਿਆ ਵੀ ਐਜੂਕੇਸ਼ਨ ਪਾਲਿਸੀ ਇਹ ਤਾਂ ਮੈਂ ਪੜ੍ਹੀ ਨਹੀਂ, ਮੈਨੂੰ ਦੇ ਦਿਓ ਮੈਂ ਪੜ੍ਹ ਲੂੰਗਾ। ਤੇ ਉੱਥੇ ਕਿਸਾਨ ਆਗੂ ਨੇ ਕਿਹਾ ਕਿ ਨਹੀਂ ਐਮਐਲਏ ਸਾਹਿਬ, ਤੁਹਾਨੂੰ ਇਹ ਐਜੂਕੇਸ਼ਨ ਪਾਲਿਸੀ ਪੜ੍ਹਨੀ ਨਹੀਂ ਆਉਣੀ। ਤਾਂ ਉੱਥੇ ਵੀ ਇਸ ਤਰ੍ਹਾਂ ਫਿਰ ਐਮਐਲਏ ਸਾਹਿਬ ਉੱਥੋਂ ਚੱਲਦੇ ਬਣੇ। ਕੱਲ ਜਿਹੜਾ ਐਮਐਲਏ ਨੂੰ ਘੇਰਿਆ ਕਿਸਾਨਾਂ ਨੇ ਬੀਤੇ ਕੱਲ, ਉੱਥੇ ਤਾਂ ਬਹੁਤ ਜ਼ਿਆਦਾ ਤਿੱਖੀ ਬਹਿਸ ਹੋਈ ਆ, ਐਮਐਲਏ ਅੱਗੋਂ ਕਾਫੀ ਤਲਖ ਵੀ ਨਜ਼ਰ ਆਇਆ। ਪਰ ਸਵਾਲ ਇਹ ਆ ਕਿ ਇਸ ਹਾਲਾਤ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਕਰੇ ਤੇ ਕੀ ਕਰੇ, ਕਿਉਂਕਿ ਮੇਰੇ ਖਿਆਲ ਦੇ ਨਾਲ ਪਿਛਲੇ ਇੱਕ ਮਹੀਨੇ 'ਚ ਆਮ ਆਦਮੀ ਪਾਰਟੀ ਦੇ ਤੀਹ ਤੋਂ ਵੱਧ ਐਮਐਲਏ ਤੇ ਮੰਤਰੀਆਂ ਨੂੰ ਲੋਕਾਂ ਨੇ ਘੇਰਿਆ, ਸਵਾਲ ਕੀਤੇ ਨੇ। ਚਲੋ ਉਹਨਾਂ ਦੀ ਸਰਕਾਰ ਆ, ਸੱਤਾ 'ਚ ਹੈ, ਸੱਤਾ ਪਾਰਟੀ ਨੂੰ ਸਵਾਲ ਹੋਣੇ ਨੇ। ਆਮ ਆਦਮੀ ਪਾਰਟੀ ਖੁਦ ਵੀ ਇਹ ਕਹਿੰਦੀ ਰਹੀ ਹੈ ਕਿ ਹਕੂਮਤ ਨੂੰ, ਸਰਕਾਰਾਂ ਨੂੰ ਸਵਾਲ ਕਰਨੇ ਚਾਹੀਦੇ ਨੇ, ਲੋਕ ਕਰਦੇ ਕਿਉਂ ਨਹੀਂ ਗੇ? ਤੇ ਅੱਜ ਲੋਕ ਸਵਾਲ ਕਰ ਰਹੇ ਨੇ। ਤਾਂ ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਇਸ ਹਾਲਾਤ ਦੇ ਵਿੱਚ ਕੀ ਕਰੇ? ਦੋ ਰਾਹ ਨੇ ਆਮ ਆਦਮੀ ਪਾਰਟੀ ਕੋਲ। ਇੱਕ ਰਾਹ ਕਿ ਪੁਲਿਸ ਦੇ ਸਖਤੀ ਨਾਲ ਲੋਕਾਂ ਦੀ ਜ਼ਬਾਨ ਬੰਦ ਕਰਾਵੇ ਤੇ ਦੂਜਾ ਰਾਹ ਕਿ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਕੇ ਆਵੇ ਤੇ ਮਸਲਿਆਂ ਦੇ ਹੱਲ ਲੈ ਕੇ ਆਵੇ। ਹੁਣ ਆਪੇ ਚੁਣਨਾ ਆਮ ਆਦਮੀ ਪਾਰਟੀ ਨੇ ਵੀ ਕਰਨਾ ਕੀ ਹੈ, ਕੀ ਪੁਲਿਸ ਦੀ ਸਖਤੀ ਨਾਲ ਲੋਕਾਂ ਦੀਆਂ ਜ਼ਬਾਨਾਂ ਬੰਦ ਕਰਾਉਣੀਆਂ ਨੇ ਜਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਤੇ ਮਸਲਿਆਂ ਦੇ ਹੱਲ ਲੈ ਕੇ ਆਉਣਾ ਹੈ। ਇਹ ਇਹ ਜਿਹੜਾ ਮਾਮਲਾ ਹੈ ਹੁਣ ਆਮ ਆਦਮੀ ਪਾਰਟੀ ਦੇ ਵਿਚਾਰ ਨਾਲ ਹੈ। ਵੈਸੇ ਵੋਟਾਂ ਦੇ ਨੇੜੇ ਆ ਕੇ ਤਾਂ ਲੋਕ ਐਮਐਲਏ, ਐਮਪੀਆਂ, ਮੰਤਰੀਆਂ ਨੂੰ ਘੇਰਦੇ ਹੁੰਦੇ ਨੇ, ਪਰ ਵੋਟਾਂ 'ਚ ਜੇ ਡੇਢ ਸਾਲ ਪਿਆ ਤੇ ਡੇਢ ਸਾਲ ਪਹਿਲਾਂ ਹੀ ਜਿੱਦਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੋਕ ਘੇਰ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਡੇਢ ਸਾਲ ਪਹਿਲਾਂ ਇੰਨੇ ਵੱਡੇ ਪੱਧਰ ਤੇ ਘੇਰਿਆ ਜਾਣਾ, ਇਹ ਆਮ ਆਦਮੀ ਪਾਰਟੀ ਨਾਲ ਹੋ ਰਿਹਾ। ਆਮ ਆਦਮੀ ਪਾਰਟੀ ਨੇ ਜੇ ਸਿਆਸਤ ਦੇ ਵਿੱਚ ਰਹਿਣਾ ਤਾਂ ਲਾਜ਼ਮੀ ਤੌਰ ਤੇ ਉਹਨੂੰ ਇਸ ਵਕਤ ਦੀ ਨਬਜ ਨੂੰ ਵੇਖਣਾ ਚਾਹੀਦਾ, ਪਛਾਣਨਾ ਚਾਹੀਦਾ। ਜੇਕਰ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਨੂੰ ਲੈ ਗਈ ਹਲਕੇ 'ਚ ਵੀ ਕੋਈ ਚੱਕਰ ਨਹੀਂ, ਮਾੜੇ ਮੋਟੇ ਸਵਾਲ ਤਾਂ ਹੁੰਦੇ ਹੀ ਨੇ, ਦੱਬ ਦਿਓ ਕਿੱਲੀ, ਤਾਂ ਫਿਰ ਆਮ ਆਦਮੀ ਪਾਰਟੀ ਬਹੁਤ ਵੱਡਾ ਸਿਆਸੀ ਟਪਲਾ ਖਾਵੇਗੀ ਤੇ ਸਿਆਸੀ ਖੁਦਕੁਸ਼ੀ ਕਰੇਗੀ। ਦੂਜੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਮੀਟਿੰਗ ਕਰਕੇ ਤੇ ਵੱਡਾ ਐਲਾਨ ਕੀਤਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਜਿਹੜਾ ਜ਼ਬਰ ਦੇ ਨਾਲ ਦਬਾਉਣ ਲੱਗੀ ਹੈ ਲੋਕਾਂ ਦੀ ਆਵਾਜ਼ ਨੂੰ, ਇਹਦੇ ਖਿਲਾਫ ਅਸੀਂ ਵੱਡੀ ਮੁਹਿੰਮ ਚਲਾਵਾਂਗੇ। ਆਮ ਆਦਮੀ ਪਾਰਟੀ ਦਾ ਇਹ ਜਿਹੜਾ ਤਰੀਕਾ, ਇਹਨੂੰ ਅਸੀਂ ਪੂਰੀ ਤਰ੍ਹਾਂ ਲੋਕਾਂ ਦੇ ਵਿੱਚ ਪ੍ਰਚਾਰਾਂਗੇ। ਤਾਂ ਲਾਜ਼ਮੀ ਤੌਰ ਤੇ ਇੰਨੀਆਂ ਵੱਡੇ ਪੱਧਰ ਤੇ ਜੇ ਜਥੇਬੰਦੀਆਂ ਕੋਸ਼ਿਸ਼ ਕਰਨਗੀਆਂ ਤੇ ਆਮ ਆਦਮੀ ਪਾਰਟੀ ਦਾ ਸਿਆਸੀ ਨੁਕਸਾਨ ਤਾਂ ਵੱਡੇ ਪੱਧਰ ਤੇ ਹੋਵੇਗਾ। ਕੀ ਆਮ ਆਦਮੀ ਪਾਰਟੀ ਅਗਲੀ ਵਾਰ ਪੰਜਾਬ 'ਚ ਸਰਕਾਰ ਬਣਾ ਸਕੇਗੀ? ਕਿਉਂਕਿ ਪਹਿਲਾਂ ਇਕੱਠੇ ਹੀ ਬਾਨਵੇਂ ਜਿਤਾਤੇ ਆਮ ਆਦਮੀ ਪਾਰਟੀ ਦੇ, ਬਾਅਦ 'ਚ ਵੀ ਆਮ ਆਦਮੀ ਪਾਰਟੀ ਨੇ ਆਪਣੇ ਦੋ ਤਿੰਨ ਐਮਐਲਏ ਜਿਤਾਏ, ਮਤਲਬ ਚੁਰਾਨਵੇਂ ਪਚਾਨਵੇਂ ਐਮਐਲਏ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਚੋਂ ਆਪਦੇ ਕਰ ਲਏ। ਪਰ ਕੀ ਅਗਲੀ ਵਾਰ ਇੰਜ ਹੋ ਸਕੇਗਾ? ਮੈਂ ਤਾਂ ਕੁਝ ਨਹੀਂ ਕਹਿੰਦਾ। ਆਮ ਆਦਮੀ ਪਾਰਟੀ ਦਾ ਐਮਐਲਏ ਆ ਬੜਾ ਮਸ਼ਹੂਰ ਕੁੰਵਰ ਵਿਜੇ ਪ੍ਰਤਾਪ, ਪੁਲਿਸ ਅਫਸਰ ਵੀ ਰਿਹਾ, ਉਹਦਾ ਦਾਅਵਾ ਹੈ, ਉਹ ਕਹਿੰਦਾ ਵੀ ਜੇਕਰ ਅੱਜ ਹੀ ਵੋਟਾਂ ਪੈ ਜਾਣ ਨਾ, ਅਜੇ ਕਹਿੰਦਾ ਆਉਣ ਵਾਲੇ ਟਾਈਮ 'ਚ ਤਾਂ ਗ੍ਰਾਫ ਇਦੋਂ ਵੀ ਡਿੱਗਣਾ, ਪਰ ਜੇ ਅੱਜ ਹੀ ਵੋਟਾਂ ਪੈ ਜਾਣ ਤਾਂ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਆਮ ਆਦਮੀ ਪਾਰਟੀ ਨੂੰ ਦੋ ਸੀਟਾਂ ਵੀ ਨਹੀਂ ਆਉਣੀਆਂ। ਕਹਿੰਦਾ ਦੋ ਸ਼ਾਇਦ ਆ ਜਾਣ, ਇਸ ਤੋਂ ਵੱਧ ਨਹੀਂ ਆਉਂਦੀਆਂ। ਇਹ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਆਪਣਾ ਐਮਐਲਏ ਕਹਿ ਰਿਹਾ। ਲੋਕ ਵੀ ਇਹੀ ਗੱਲ ਕਹਿੰਦੇ ਨੇ ਬਹੁਤ ਸਾਰੀਆਂ ਥਾਵਾਂ ਤੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਲੋਕਾਂ ਤੋਂ ਵੋਟਾਂ ਪਵਾਈਆਂ ਨਾ, ਉਦੋਂ ਲੋਕਾਂ ਨੂੰ ਗੱਲਾਂ ਬਹੁਤ ਵੱਡੀਆਂ ਕਹੀਆਂ ਸੀ। ਤੁਹਾਨੂੰ ਯਾਦ ਹੋਣਾ, ਪਹਿਲਾਂ ਤਾਂ ਗੱਲ ਇਨਕਲਾਬ ਤੇ ਬਦਲਾਅ ਦੀ ਕੀਤੀ, ਫਿਰ ਬਦਲਾਅ ਤੇ ਇਨਕਲਾਬ ਦੀ ਗੱਲ ਕਰਦਿਆਂ ਕਰਦਿਆਂ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਵੀ ਸਾਰੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦਿਆਂਗੇ, ਜਿਹੜੇ ਬੇਰੁਜ਼ਗਾਰੀ ਤੋਂ ਅੱਕ ਕੇ ਬਾਹਰਲੇ ਦੇਸ਼ਾਂ ਜਾਂਦੇ ਉਹ ਜਾਣਗੇ ਨਹੀਂ, ਜਿਹੜੇ ਗਏ ਨੇ ਉਹ ਵਾਪਸ ਆਉਣਗੇ। ਕਿੱਡਾ ਵੱਡਾ ਸੀ ਦਾਅਵਾ। ਫਿਰ ਆਮ ਆਦਮੀ ਪਾਰਟੀ ਨੇ ਕਿਹਾ ਸੀ ਪੰਜ ਮਿੰਟਾਂ 'ਚ ਐਮਐਸਪੀ ਸਾਰੀਆਂ ਫਸਲਾਂ ਤੇ ਕਿਸਾਨਾਂ ਨੂੰ। ਫਿਰ ਮਜ਼ਦੂਰਾਂ ਨੂੰ ਕਿਹਾ ਸੀ ਕਿ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਅਸੀਂ ਰੌਸ਼ਨੀ ਭਰ ਦੇਣੀ ਹੈ। ਅੱਜ ਮਜ਼ਦੂਰ ਦਿਵਸ ਹੈ ਤੇ ਮਜ਼ਦੂਰ ਕਹਿੰਦੇ ਆ ਸਾਡਾ ਕੁਛ ਨਹੀਂ ਬਦਲਿਆ। ਫਿਰ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਮਹੀਨੇ ਦਾ। ਮਤਲਬ ਸਾਰੇ ਵਰਗਾਂ ਦੀ ਵੋਟ ਕਿਵੇਂ ਖਿੱਚੀ ਜਾਵੇ, ਆਮ ਆਦਮੀ ਪਾਰਟੀ ਨੇ ਇਹਦੇ ਉੱਪਰ ਵੱਡੀਆਂ ਗੱਲਾਂ ਕੀਤੀਆਂ ਸੀ। ਤੇ ਪਰ ਜਦੋਂ ਸਰਕਾਰ ਬਣ ਗਈ, ਕੀ ਅੱਜ ਔਰਤਾਂ ਆਮ ਆਦਮੀ ਪਾਰਟੀ ਤੋਂ ਸੈਟੀਸਫਾਈ ਨੇ? ਜਦੋਂ ਉਹਨਾਂ ਨੂੰ ਅੱਜ ਤੱਕ ਹਜ਼ਾਰ ਰੁਪਈਆ ਮਿਲਿਆ ਹੀ ਨਹੀਂ ਤੇ ਉਹ ਸੈਟੀਸਫਾਈ ਕਾਹਦੀਆਂ ਹੋਣੀਆਂ ਨੇ?
ਕੀ ਅੱਜ ਮਜ਼ਦੂਰ ਆਮ ਆਦਮੀ ਪਾਰਟੀ ਤੋਂ ਸੈਟੀਸਫਾਈ ਨੇ? ਜਦੋਂ ਮਜ਼ਦੂਰਾਂ ਨੂੰ ਜਿਹੜੀਆਂ ਗੱਲਾਂ ਕਹੀਆਂ ਸੀ ਉਹ ਪੂਰੀਆਂ ਨਹੀਂ ਹੋਈਆਂ ਤੇ ਉਹ ਸੰਤੁਸ਼ਟ ਕਾਹਦੇ ਹੋਣਗੇ? ਕੀ ਅੱਜ ਕਿਸਾਨ ਆਮ ਆਦਮੀ ਪਾਰਟੀ ਤੋਂ ਸੰਤੁਸ਼ਟ ਨੇ? ਜਦੋਂ ਜਿਹੜਾ ਵੱਡਾ ਦਾਅਵਾ ਕਰਕੇ ਕਿਸਾਨਾਂ ਦੀਆਂ ਵੋਟਾਂ ਪਵਾਈਆਂ ਸੀ ਉਹ ਪੂਰਾ ਨਹੀਂ ਕੀਤਾ, ਫਿਰ ਕਿਸਾਨ ਕਾਹਦੇ ਸੰਤੁਸ਼ਟ ਹੋਣਗੇ? ਕੀ ਆਮ ਆਦਮੀ ਪਾਰਟੀ ਤੋਂ ਬੇਰੁਜ਼ਗਾਰ ਖੁਸ਼ ਨੇ? ਵੇਖੋ, ਪੰਜਾਬ ਦੇ ਵਿੱਚ ਨਾ ਅੱਸੀ ਲੱਖ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਤਾਂ ਉਹਨਾਂ ਦੇ ਵਿੱਚੋਂ ਜੇ ਚਾਲੀ ਪੰਜਾਹ ਹਜ਼ਾਰ ਨੂੰ ਨੌਕਰੀ ਦਾ ਦਾਅਵਾ ਆਮ ਆਦਮੀ ਪਾਰਟੀ ਕਰ ਰਹੀ ਹੈ, ਜਦੋਂ ਕਿ ਬੇਰੁਜ਼ਗਾਰ ਕਹਿੰਦੇ ਨੇ ਇਹ ਸਾਰੀਆਂ ਪੋਸਟਾਂ ਪਿਛਲੀ ਸਰਕਾਰ ਕੱਢ ਕੇ ਗਈ ਸੀ, ਇਹਨਾਂ ਨੇ ਆ ਕੇ ਨਹੀਂ ਕੱਢੀਆਂ ਸਿੱਖਿਆ ਮਹਿਕਮੇ 'ਚ ਕੋਈ ਪੋਸਟ ਨਵੀਂ, ਪਰ ਜੇ ਕੱਢੀਆਂ ਵੀ ਹੋਣ ਤਾਂ ਅੱਸੀ ਲੱਖ ਚੋਂ ਅੱਧੇ ਲੱਖ ਨੂੰ ਨੌਕਰੀ ਦੇਣੀ ਪੰਜਾਂ ਸਾਲਾਂ 'ਚ, ਕੀ ਇਹ ਬੇਰੁਜ਼ਗਾਰੀ ਖਤਮ ਕਰਨ ਵਾਲੀ ਨੀਤੀ ਹੈ? ਆਮ ਆਦਮੀ ਪਾਰਟੀ ਇਹਦੇ ਤੇ ਸੋਚ ਰਹੀ ਹੋਏਗੀ, ਸੋਚਣਾ ਬਣਦਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।